ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੈਦ ਗੁਰਮੇਲ ਸਿੰਘ ਖਾਲਸਾ ਰਾਏਕੋਟ। ਜੋ ਆਪ ਜੀ ਇਹ ਦੇਖ ਰਹੇ ਹੋ ਸਕਰੀਨ ਦੇ ਉੱਪਰ ਮਕੋ ਮਕੋਏ ਬਲੈਕ ਸ਼ੇਡ ਦੇ ਨਾਂ ਤੇ ਇਹਨੂੰ ਰਿਸਰਚ ਕਰ ਸਕਦੇ ਹੋ। ਆਯੁਰਵੇਦ ਦੇ ਵਿੱਚ ਇਹਦਾ ਮਹਾਨ ਯੋਗਦਾਨ ਆ। ਇਹ ਸਾਰੀ ਤੁਸੀਂ ਦੇਖ ਰਹੇ ਹੋ ਆ ਪੱਟ ਤੇ ਮਕੋਈ ਖੜੀ ਆ। ਹੁਣ ਪੰਜਾਬ 'ਚ ਥੋੜ੍ਹੀਆਂ ਜ਼ਮੀਨ ਘੱਟ ਬਚੀ ਹੈ ਤੇ ਜਾਂ ਥੋੜ੍ਹੀਆਂ ਰੇਹ ਸਪਰੇ ਜ਼ਿਆਦਾ ਹੋਣ ਲੱਗ ਗਈ, ਬਾਕੀ ਕੁਝ ਪਹਿਚਾਣ ਘੱਟ, ਅੱਗੇ ਬਜ਼ੁਰਗ ਪਹਿਚਾਣ ਪਹਿਚਾਣ ਰੱਖਦੇ ਸੀ। ਸੋ ਇਹ ਜਿਨ੍ਹਾਂ ਦੇ ਵਾਰ-ਵਾਰ ਪੱਥਰੀ ਬਣਦੀ ਆ ਗੁਰਦਿਆਂ ਵਿੱਚ, ਉਹ ਇਹਦੇ ਤਾਜ਼ੇ ਪੱਤਿਆਂ ਦੀ ਭੁਰਜੀ ਬਣਾ ਕੇ ਖਾਓ, ਜਿੰਨੀ ਕੁ ਜਿਵੇਂ ਪਾਲਕ ਦੀ ਭੁਰਜੀ ਬਣਦੀ ਆ, ਤੇ ਜਾਂ ਇਹਦੇ ਤਾਜ਼ੇ ਪੱਤਿਆਂ ਦਾ ਰਸ ਕੱਢ ਕੇ ਪੀਤਾ ਜਾਵੇ। ਪੰਦਰਾਂ ਤੋਂ ਵੀਹ ਐਮ ਐਲ ਜਾਂ ਪੱਚੀ ਤੀਹ ਐਮ ਐਲ ਆਪਣੀ ਡੋਜ਼ ਦੇ ਮੁਤਾਬਕ। ਛੋਟੀ ਉਮਰ ਆ ਤਾਂ ਪੰਦਰਾਂ ਕੁ ਐਮ ਐਲ, ਵੱਡ ਜਾਣੀ ਪੰਜਾਹ ਜਿਹੜਾ ਤੀਹ ਸਾਲ ਤੋਂ ਉੱਪਰ ਆ ਉਹ ਤੀਹ ਚਾਲੀ ਐਮ ਐਲ ਦਾ ਜਾਣੀ ਸਿਰਪ ਲੈ, ਇਹਦਾ ਰਸ ਕੱਢ ਕੇ ਲੈ ਸਕਦਾ, ਅੱਧਾ ਗਲਾਸ ਪਾਣੀ 'ਚ ਮਿਲਾ ਕੇ ਸਵੇਰੇ ਸ਼ਾਮ ਤਾਜ਼ਾ ਕੱਢ ਕੇ, ਬਿਹਤਰ ਰਹੇਗਾ ਖਾਲੀ ਪੇਟ। ਥੋੜ੍ਹੀ ਬਹੁਤੀ ਵਿੱਚ ਨਾਲ ਐਡ ਕੋਈ ਹੋਰ ਚੀਜ਼ ਕਰਨੀ, ਇਲਾਇਚੀ ਲੌਂਗ ਆਪਣੇ ਹਿਸਾਬ ਨਾਲ ਐਡ ਕਰ ਸਕਦੇ ਹੋ। ਸੋ ਬਹੁਤ ਇਹਦਾ ਵਧੀਆ ਰਿਜ਼ਲਟ ਆ। ਬਾਕੀ ਮਾਰਕੀਟ ਦੇ ਵਿੱਚ ਜੇ ਤੁਸੀਂ ਨਹੀਂ ਮਿਹਨਤ ਕਰਨੀ, ਇਹਦਾ ਬਣਿਆ ਬਣਾਇਆ ਅਰਕ ਆਉਂਦਾ, ਮਕੋਏ ਦੇ ਨਾਂ ਤੋਂ ਅਰਕ ਮਿਲ ਜਾਂਦਾ। ਉਹ ਸਵੇਰੇ, ਦੁਪਹਿਰੇ, ਸ਼ਾਮ ਤਿੰਨ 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 ਵਾਰੀ ਪੀਓ, ਪੰਦਰਾਂ ਤੋਂ ਵੀਹ ਐਮ ਐਲ ਦਿਨ ਦੇ ਵਿੱਚ ਪਾਣੀ ਮਿਲਾ ਕੇ, ਉਹ ਬਹੁਤ ਅੱਛੇ ਰਿਜ਼ਲਟ ਮਿਲਣਗੇ। ਬਾਕੀ ਇਹਦਾ ਆਪ ਜੀ ਜੇ ਆਪਾਂ ਮਾਰਕੀਟ ਦੇ ਵਿੱਚ ਨਹੀਂ ਲੈਣਾ, ਵੀ ਸਿੱਧਾ ਜੰਗਲ ਚੋਂ ਪੱਟ ਕੇ ਆਪਾਂ ਜਾਂ ਸਾਫ਼ ਸੁਥਰੇ ਥਾਂ ਤੋਂ ਪੱਟ ਕੇ ਇਹਨੂੰ ਚੰਗੀ ਤਰ੍ਹਾਂ ਧੋ ਕੇ ਛਾਂ ਦੇ ਵਿੱਚ ਸੁਕਾ ਕੇ ਪਾਊਡਰ ਕਰਕੇ ਇੱਕ ਚਮਚਾ ਸਵੇਰੇ, ਇੱਕ ਚਮਚਾ ਸ਼ਾਮ, ਸਿਹਤ ਦੇ ਮੁਤਾਬਕ, ਉਮਰ ਦੇ ਮੁਤਾਬਕ ਆਪ ਜੀ ਨੂੰ ਲੈ ਸਕਦੇ ਹੋ। ਇਹ ਵਜਨ ਵੀ ਘੱਟ ਕਰੂਗੀ, ਗੁਰਦਿਆਂ ਵਿੱਚ ਜਿਹੜੀ ਵਾਰ-ਵਾਰ ਪੱਥਰੀ ਬਣਦੀ ਹੈ ਉਹ ਉਹ 'ਤੇ ਵੀ ਕੰਮ ਕਰਨਾ ਨੇ। ਔਰ ਜਿਨ੍ਹਾਂ ਦੀਆਂ ਦਵਾਈਆਂ ਖਾ ਖਾ ਕੇ ਲਿਵਰ ਵੀਕ ਹੋ ਚੁੱਕਿਆ, ਪਸੀਨਾ ਜ਼ਿਆਦਾ ਆਉਂਦਾ, ਗੰਦਗੀ ਜ਼ਿਆਦਾ ਆਉਂਦੀ ਹੈ, ਗੈਸ ਜ਼ਿਆਦਾ ਬਣਦੀ ਹੈ, ਜਾਂ ਜ਼ਹਿਰੀਲਾ ਕੋਈ ਮਾਦਾ ਖਾਧਾ ਗਿਆ ਨਹੀਂ ਪਤਾ ਲੱਗਦਾ, ਉਲਟੀਆਂ ਲੱਗ ਰਹੀਆਂ, ਤੇ ਉੱਥੇ ਬਹੁਤ ਸੋਹਣਾ ਇਹਨੇ ਕੰਮ ਕਰਨਾ ਮਕੋਏ ਨੇ। ਆਮ ਹੀ ਅੱਗੇ ਇਹਦੀਆਂ ਪੀਲਕਾਂ ਜਿਹੀਆਂ ਖਾਧੀਆਂ ਜਾਂਦੀਆਂ ਸੀ, ਬਹੁਤ ਸਾਰੀਆਂ ਪੰਜਾਬ 'ਚ ਖਾਂਦੇ ਸੀ ਤੇ ਸ਼ਾਇਦ ਹੁਣ ਘੱਟ ਪਤਾ। ਹੁਣ ਵੀ ਬਹੁਤੇ ਲੋਕ ਜਿਹੜੇ ਸ਼ੌਕੀਨ ਇਹਨਾਂ ਚੀਜ਼ਾਂ ਦੇ ਉਹ ਖਾਂਦੇ ਆ। ਇਹਦੀ ਸਬਜ਼ੀ ਬਣਾ ਕੇ ਖਾਓ, ਇਹਦਾ ਅਰਕ ਕੱਢ ਕੇ ਲਓ, ਇਹਦਾ ਪਾਊਡਰ ਛਾਂ ਦੇ ਵਿੱਚ ਸੁਕਾ ਕੇ ਛਕੋ, ਬਹੁਤ ਉੱਤਮ ਦਰਜੇ ਦੇ ਇਹਦੇ ਰਿਜ਼ਲਟ ਆਉਂਦੇ, ਕਿਸੇ ਤਰ੍ਹਾਂ ਦਾ ਇਹਦਾ ਕੋਈ ਨੁਕਸਾਨ ਨਹੀਂ। ਬਾਕੀ ਜਿੰਨਾ ਵੀ ਕੁਦਰਤ ਨੇ ਦਿੱਤਾ ਉਹ ਨੈਚੁਰਲ ਆ, ਕੁਦਰਤੀ ਆ ਸਾਰਾ। ਉਹ ਸਾਰਾ ਤੁਸੀਂ ਇਹ ਜਿਹੜਾ ਦੇਖ ਰਹੇ ਹੋ ਕੁਦਰਤੀ। ਹੁਣ ਤਕਰੀਬਨ ਇਹ ਸਾਉਣ ਦੇ ਮਹੀਨੇ ਤੱਕ ਇਹਨੇ ਬਹੁਤ ਆਮ ਹੀ ਰਹਿਣਾ। ਆਹ ਨਿੱਕੇ ਨਿੱਕੇ ਜਿਹੜੇ ਲੱਗ ਰਹੇ ਟਮਾਟੇ ਜਿਹਨੂੰ ਹਰੇ ਇਸ ਟਾਈਮ, ਇਹ ਅੱਗੇ ਰੰਗ ਚੇਂਜ ਕਰਨਗੇ, ਰੈੱਡ ਕਲਰ ਦੇ ਬਣ ਜਾਂਦੇ ਆ, ਬਲੈਕ ਕਲਰ ਦੇ ਬਣ ਜਾਂਦੇ ਇਹ। ਸੋ ਬਹੁਤ ਅੱਛੇ ਇਹਦੇ ਰਿਜ਼ਲਟ ਹੁੰਦੇ ਜਿਨ੍ਹਾਂ ਦੇ ਵਾਰ-ਵਾਰ ਪੱਥਰੀ ਬਣਦੀ ਹੈ, ਲਿਵਰ ਵੀਕ ਆ, ਖੂਨ ਦੇ ਵਿੱਚ ਇਨਫੈਕਸ਼ਨ ਆ, ਵਾਰ-ਵਾਰ ਖਾਰਿਸ਼ ਹੋ ਜਾਂਦੀ ਹੈ, ਖਾਰਿਸ਼ ਹਟਦੀ ਹੀ ਨਹੀਂ, ਤੇ ਸਹਾਇਕ ਤੌਰ ਤੇ ਆਪ ਜੀ ਨੂੰ ਲੈ ਸਕਦੇ ਹੋ। ਖੂਨ ਵੀ ਇਹ ਸਾਫ਼ ਕਰਦੀ। ਜਿਨ੍ਹਾਂ ਦੇ ਦਵਾਈਆਂ ਖਾਣ ਦੀ ਵਜ੍ਹਾ ਕਰਕੇ, ਗਰਮੀ ਦੀ ਪਿੱਤ ਪ੍ਰਕਿਰਤੀ ਵਜ੍ਹਾ ਕਰਕੇ ਬੀ ਪੀ ਵੱਧ ਜਾਂਦਾ ਹੈ, ਨਕਸੀਰ ਵਗੈਰਾ ਫੁੱਟਦੀ ਹੈ, ਉੱਥੇ ਵੀ ਇਹਨੇ ਬਹੁਤ ਸੋਹਣਾ ਕੰਮ ਕਰਦਾ। ਪਾਇਲਸ ਦੀ ਦਿੱਕਤ ਆ, ਬਵਾਸੀਰ, ਪੇਟ ਦੇ ਵਿੱਚ ਗੈਸ ਜ਼ਿਆਦਾ ਬਣਦੀ ਆ, ਭਾਰਾ ਰਹਿੰਦਾ ਪੇਟ, ਉਸ 'ਤੇ ਵੀ ਇਹਨੇ ਬਹੁਤ ਸੋਹਣਾ ਕੰਮ ਕਰਨਾ। ਡੋਜ਼ ਇਹਦੀ ਅਰਕ ਦੀ ਪੰਦਰਾਂ ਤੋਂ ਵੀਹ ਐਮ ਐਲ ਆ, ਪਾਊਡਰ ਦੀ ਇੱਕ ਅੱਧੇ ਚਮਚੇ ਤੋਂ ਇੱਕ ਚਮਚਾ ਹੈ। ਤੇ ਬਾਕੀ ਜੇ ਇਹਦਾ ਸਿੱਧਾ ਆਪਾਂ ਸੁਕਾ ਕੇ ਸਬਜ਼ੀ ਸੁਬਜ਼ੀ ਬਣਾਈਏ ਆਪਾਂ ਤਾਜ਼ੇ ਪੱਤਿਆਂ ਦੀ ਜਾਂ ਪੰਚਾਂਗ ਦੀ, ਤਾਂ ਉਹ ਬਹੁਤ ਅੱਛੇ ਇਹਦੇ ਰਿਜ਼ਲਟ ਆ, ਕਿਸੇ ਤਰ੍ਹਾਂ ਦਾ ਇਹਦਾ ਕੋਈ ਨੁਕਸਾਨ ਨਹੀਂ। ਪਿਸ਼ਾਬ ਨੂੰ ਖੋਲ੍ਹਦੀ ਹੈ, ਮੂਤਰ ਵਾਲਾ ਗੰਦਗੀ ਸਰੀਰ ਦੇ ਵਿੱਚੋਂ ਬਿਹਤਰ ਕੱਢਦੀ ਹੈ। ਸੋ ਆਪ ਜੀ ਇਹਨੂੰ ਲਾਹਾ ਲੈ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਹਾਂ ਅਗਲੀ ਕਿਸੇ ਹੋਰ ਵੀਡੀਓ ਤੇ।